ਕੀ ਤੁਸੀਂ ਆਪਣੀ ਜ਼ਿੰਦਗੀ 'ਚ ਕਦੇ ਇਹੋ ਜਿਹੀ ਸਥਿਤੀ 'ਚ ਪਏ ਹੋ ਜਿੱਥੇ ਤੁਹਾਨੂੰ ਲੱਗ ਰਿਹਾ ਹੋਵੇ ਕਿ ਸਭ ਕੁਝ ਤੁਹਾਡੇ ਵਿਰੋਧ 'ਚ ਆ, ਜਿੱਤਣ ਦੇ ਮੌਕੇ ਬਹੁਤ ਥੋੜ੍ਹੇ ਨੇ? ਅੱਜ ਦੀ ਬਾਈਬਲ ਦੀ ਕਹਾਣੀ ਦੇ ਵਿੱਚ ਯਾਕੂਬ ਦਾ ਹਾਰਾਨ 'ਚ ਸਮਾਂ ਜਿਹੜਾ ਏ, ਤੁਹਾਨੂੰ ਉਤਸ਼ਾਹਿਤ ਕਰੇਗਾ। ਇਹ ਬਹੁਤ ਜ਼ਬਰਦਸਤ ਗੱਲ ਏ ਕਿ ਜਦੋਂ ਤੁਸੀਂ ਪਰਮੇਸ਼ਵਰ ਤੇ ਭਰੋਸਾ ਕਰਦੇ ਹੋ ਤਾਂ ਪਰਮੇਸ਼ਵਰ ਤੁਹਾਡੀਆਂ ਰੁਕਾਵਟਾਂ ਨੂੰ ਤੁਹਾਡੇ ਲਈ ਮੌਕੇ ਬਣਾ ਦਿੰਦਾ ਏ ਤੇ ਉਹ ਜਿੱਥੇ ਬਰਕਤ ਨਹੀਂ ਏ, ਉੱਥੇ ਉਹ ਭੇਜ ਦਿੰਦਾ ਏ। ਜਦੋਂ ਅਸੀਂ ਪਿਛਲੀ ਵਾਰ ਯਾਕੂਬ ਨੂੰ ਮਿਲੇ ਤਾਂ ਅਸੀਂ ਇੱਕ ਪਰਿਵਾਰਕ ਝਗੜੇ ਨੂੰ ਵੇਖ ਰਹੇ ਸੀ ਅਤੇ ਉਹ ਦੋਵਾਂ ਦੇ ਵਿੱਚ ਫਸਿਆ ਪਿਆ ਸੀ। ਦੋਵੇਂ ਭੈਣਾਂ ਉਹਦਾ ਪਿਆਰ ਲੱਭ ਰਹੀਆਂ ਸਨ। ਪਰ ਇਸ ਸਮੇਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਪਰਮੇਸ਼ਵਰ ਆਪਣੇ ਵਾਅਦਿਆਂ ਦੀ ਪੂਰਤੀ ਕਰ ਰਿਹਾ ਏ, ਉਹ ਵਾਅਦੇ ਜਿਹੜੇ ਉਹਨੇ ਬਤੇਲ 'ਚ ਉਹਦੇ ਨਾਲ ਕੀਤੇ ਸਨ। ਯੂਸਫ ਦੇ ਜਨਮ ਤੋਂ ਬਾਅਦ 'ਚ ਯਾਕੂਬ ਫੈਸਲਾ ਕਰਦਾ ਹੈ ਕਿ ਉਹ ਆਪਣੇ ਘਰ ਵਾਪਸ ਜਾਵੇਗਾ, ਪਰ ਇਸ ਤੋਂ ਪਹਿਲਾਂ ਕਿ ਉਹ ਜਾਵੇ, ਉਹਨੂੰ ਆਪਣੇ ਸਹੁਰੇ ਲਬਾਨ ਦੇ ਨਾਲ ਕੁਝ ਨੈਗੋਸ਼ੀਏਸ਼ਨ ਕਰਨੀ ਉਹਦੀ ਮਿਹਨਤ ਨੂੰ ਲੈ ਕੇ। ਤੇ ਲਬਾਨ ਵੇਖਦਾ ਹੈ ਕਿ ਪਰਮੇਸ਼ਵਰ ਦਾ ਹੱਥ ਜਿਹੜਾ ਯਾਕੂਬ ਤੇ ਆ, ਇਸ ਲਈ ਉਹ ਉਹਨੂੰ ਜਾਣ ਨਹੀਂ ਦੇਣਾ ਚਾਹੁੰਦਾ ਏ। ਅਤੇ ਯਾਕੂਬ ਇੱਕ ਯੋਜਨਾ ਬਣਾਉਂਦਾ ਹੈ। ਉਹ ਕਹਿੰਦਾ ਹੈ ਕਿ ਉਹ ਲਗਾਤਾਰ ਲਬਾਨ ਦੇ ਭੇਡਾਂ ਚਾਰਦਾ ਰਹੇਗਾ, ਪਰ ਹਰ ਧੱਬੇ ਵਾਲੀ ਜਿਹੜੀ ਭੇਡ ਹੋਵੇਗੀ ਜੋ ਜੰਮੇਗੀ, ਉਹਦੀ ਹੋਵੇਗੀ। ਲਬਾਨ ਸਹਿਮਤ ਹੋ ਜਾਂਦਾ ਹੈ, ਪਰ ਉਸ ਤੋਂ ਬਾਅਦ ਵਿੱਚ ਉਹ ਕੀ ਕਰਦਾ? ਜਿੰਨੇ ਵੀ ਬਹੁਰੰਗੇ ਤੇ ਧੱਬਿਆਂ ਵਾਲੇ ਜਾਨਵਰ ਨੇ, ਉਹ ਯਾਕੂਬ ਦੇ ਝੁੰਡ ਚੋਂ ਬਾਹਰ ਕੱਢ ਦਿੰਦਾ ਹੈ। ਪਰ ਮਨੁੱਖੀ ਚਾਲਾਂ ਪਰਮੇਸ਼ਰ ਨੂੰ ਹਰਾ ਨਹੀਂ ਸਕਦੀਆਂ। ਪਰਮੇਸ਼ਰ ਯਾਕੂਬ ਨੂੰ ਸੁਪਨੇ ਵਿੱਚ ਦਿਖਦਾ ਹੈ ਤੇ ਉਹਨੂੰ ਸਿਖਾਉਂਦਾ ਹੈ ਇੱਕ ਨਵੀਂ ਟੈਕਨੀਕ, ਜਿਹਦੇ ਨਾਲ ਮਜ਼ਬੂਤ ਜਾਨਵਰ ਜਿਹੜੇ ਨੇ ਉਹ ਬਹੁਰੰਗੇ ਜਾਨਵਰ ਪੈਦਾ ਕਰਨਗੇ। ਤੇ ਨਤੀਜੇ ਵਜੋਂ ਯਾਕੂਬ ਦੇ ਜਾਨਵਰ ਬਹੁਤ ਤੇਜ਼ੀ ਨਾਲ ਵਧਦੇ ਨੇ। ਇਹ ਵੇਖ ਕੇ ਲਬਾਨ ਤੇ ਉਹਦੇ ਪੁੱਤਰ ਬਹੁਤ ਕ੍ਰੋਧਿਤ ਹੁੰਦੇ ਨੇ। ਇਸ ਕਹਾਣੀ ਦੇ ਵਿੱਚੋਂ ਅਸੀਂ ਬਹੁਤ ਸਾਰੀਆਂ ਗੱਲਾਂ ਸਿੱਖ ਸਕਦੇ ਹਾਂ। ਸਭ ਤੋਂ ਪਹਿਲੀ ਗੱਲ ਕਿ ਪਰਮੇਸ਼ਵਰ ਦਾ ਜਿਹੜਾ ਇੰਤਜ਼ਾਮ ਕਰਨ ਦਾ ਤਰੀਕਾ ਏ, ਉਹ ਸਥਿਤੀਆਂ ਦੇ ਉੱਤੇ ਆਧਾਰਿਤ ਨਹੀਂ ਏ। ਯਾਕੂਬ ਸਹੀ ਸਥਿਤੀ ਦੇ ਵਿੱਚ ਨਹੀਂ ਆ, ਉਹ ਆਪਣੇ ਘਰ ਤੋਂ ਦੂਰ ਏ, ਉਹ ਇੱਕ ਧੋਖੇਬਾਜ਼ ਸਹੁਰੇ ਲਈ ਕੰਮ ਕਰ ਰਿਹਾ ਏ ਤੇ ਇੱਕ ਗੁੰਝਲਦਾਰ ਪਰਿਵਾਰਕ ਜੰਗ ਦੇ ਵਿੱਚੋਂ ਦੀ ਲੰਘ ਰਿਹਾ। ਪਰ ਉੱਥੇ ਵੀ ਪਰਮੇਸ਼ਰ ਉਹਨੂੰ ਖੁਸ਼ਹਾਲ ਬਣਾਉਂਦਾ ਹੈ। ਸਾਨੂੰ ਇਹ ਜਾਣਨ ਦੀ ਲੋੜ ਏ, ਭਾਵੇਂ ਅਸੀਂ ਕਿਤੇ ਵੀ ਕਿਉਂ ਨਾ ਹੋਈਏ, ਪਰਮੇਸ਼ਵਰ ਨੇ ਸਾਨੂੰ ਛੱਡਿਆ ਨਹੀਂ ਏ। ਉਹਦਾ ਇੰਤਜ਼ਾਮ ਤੇ ਉਹਦੀ ਹਜ਼ੂਰੀ ਸਾਡੀਆਂ ਕਮੀਆਂ ਅਤੇ ਸਾਡੇ ਸੰਘਰਸ਼ਾਂ ਤੇ ਆਧਾਰਿਤ ਨਹੀਂ ਏ।
ਦੂਜੀ ਗੱਲ, ਅਸੀਂ ਮਹੱਤਤਾ ਵੇਖਦੇ ਹਾਂ ਬੁੱਧ ਨਾਲ ਕੰਮ ਕਰਨ ਦੀ ਤੇ ਇਮਾਨਦਾਰੀ ਦੀ, ਜਦੋਂ ਹਾਲਾਤ ਸਹੀ ਨਹੀਂ ਹਨ। ਯਾਕੂਬ ਆਪਣੇ ਹੱਥ ਖੜ੍ਹੇ ਕਰ ਸਕਦਾ ਸੀ, ਰੌਲਾ ਪਾ ਸਕਦਾ ਸੀ ਜਦੋਂ ਲਬਾਨ ਨੇ ਉਹਦੀ ਤਨਖਾਹ ਬਦਲੀ, ਪਰ ਫਿਰ ਵੀ ਉਹਨੇ ਪਰਮੇਸ਼ਵਰ ਦੀ ਅਗਵਾਈ ਤੇ ਭਰੋਸਾ ਕੀਤਾ ਤੇ ਜੋ ਗਿਆਨ ਪਰਮੇਸ਼ਵਰ ਨੇ ਉਹਨੂੰ ਦਿੱਤਾ, ਉਹਦੇ ਨਾਲ ਉਹ ਮਿਹਨਤ ਕਰਦਾ ਰਿਹਾ। ਉਹਦੀ ਕਾਮਯਾਬੀ ਦਾ ਆਧਾਰ ਸੀ ਪਰਮੇਸ਼ਵਰ ਦੀ ਦੈਵੀ ਅਗਵਾਈ ਅਤੇ ਉਹਦੀ ਬੁੱਧ। ਇਹ ਸਾਡੇ ਲਈ ਇੱਕ ਮਹਾਨ ਮਾਡਲ ਹੈ। ਜਦੋਂ ਅਸੀਂ ਚੁਣੌਤੀਆਂ ਦਾ ਸਾਹਮਣਾ ਕਰਦੇ, ਅਸੀਂ ਪਰਮੇਸ਼ਰ ਦੀ ਅਗਵਾਈ ਮੰਗ ਸਕਦੇ ਹਾਂ, ਪਰ ਇਹਦੇ ਨਾਲ-ਨਾਲ ਸਾਨੂੰ ਉਹਨਾਂ ਸਾਧਨਾਂ ਨੂੰ ਕੰਮ 'ਚ ਲਿਆਉਣਾ ਚਾਹੀਦਾ ਹੈ ਜੋ ਪਰਮੇਸ਼ਵਰ ਨੇ ਸਾਨੂੰ ਦਿੱਤੇ ਨੇ। ਪਰ ਯਾਕੂਬ ਦੀ ਕਹਾਣੀ ਸਾਨੂੰ ਸਤਰਕ ਕਰਦੀ ਏ ਕਿ ਅਸੀਂ ਆਪਣੀਆਂ ਵਰਤਮਾਨ ਸਥਿਤੀਆਂ 'ਚ ਬਹੁਤੇ ਆਰਾਮਦਾਇਕ ਨਾ ਹੋਈਏ ਕਿ ਅੱਗੇ ਵਧਣ ਲਈ ਅਸੀਂ ਪਰਮੇਸ਼ਰ ਦੀ ਬੁਲਾਹਟ ਨੂੰ ਭੁਲਾ ਦਈਏ। ਕਈ ਸਾਲ ਲਬਾਨ ਲਈ ਕੰਮ ਕਰਨ ਤੋਂ ਬਾਅਦ ਪਰਮੇਸ਼ਰ ਫਿਰ ਤੋਂ ਯਾਕੂਬ ਦੇ ਦਰਸ਼ਨ 'ਚ ਆਇਆ। ਹੁਣ ਸਮਾਂ ਹੈ ਕਿ ਤੂੰ ਆਪਣੇ ਬਾਪ ਦੇ ਘਰ ਜਾ। ਯਾਕੂਬ ਲਈ ਆਸਾਨ ਸੀ ਜਿੱਥੇ ਸੀ ਉੱਥੇ ਰਹੇ। ਉਹਦਾ ਬਹੁਤ ਵੱਡਾ ਪਰਿਵਾਰ ਸੀ, ਬਿਜ਼ਨਸ ਖੁਸ਼ਹਾਲ ਸੀ ਤੇ ਜ਼ਿੰਦਗੀ ਸਥਿਰ ਸੀ। ਪਰ ਉਹਨੇ ਇਸ ਗੱਲ ਨੂੰ ਪਛਾਣਿਆ ਕਿ ਉਹਦੀ ਜ਼ਿੰਦਗੀ ਦਾ ਅੰਤਮ ਮਕਸਦ ਹਾਰਾਨ ਦੇ ਵਿੱਚ ਬਿਜ਼ਨਸ ਅੰਪਾਇਰ ਖੜ੍ਹਾ ਕਰਨਾ ਨਹੀਂ ਹੈ, ਪਰ ਉਹ ਹੈ ਪਰਮੇਸ਼ਵਰ ਦੀ ਯੋਜਨਾ ਨੂੰ ਪੂਰਾ ਕਰਨਾ। ਕਈ ਵਾਰ ਪਰਮੇਸ਼ਰ ਸਾਨੂੰ ਇੱਕ ਥਾਂ ਦੇ ਉੱਤੇ ਪ੍ਰਯੋਜਨ ਕਰਦਾ ਹੈ ਤਾਂ ਕਿ ਉਹ ਸਾਨੂੰ ਅਗਲੇ ਕਦਮ ਲਈ ਤਿਆਰ ਕਰੇ। ਮੈਨੂੰ ਯਾਦ ਆਉਂਦਾ ਇੱਕ ਸਮਾਂ ਜਦੋਂ ਮੈਂ ਤੇ ਮੇਰੀ ਪਤਨੀ ਨਵੇਂ-ਨਵੇਂ ਅਸੀਂ ਸੇਵਕਾਈ ਸ਼ੁਰੂ ਕੀਤੀ ਸੀ। ਅਸੀਂ ਦੋਵੇਂ ਕਾਲਜ ਦੇ ਸਟੂਡੈਂਟ ਸੀ, ਸਾਡੇ ਕੋਲ ਕੋਈ ਵੀ ਪੈਸਾ ਨਹੀਂ ਸੀ, ਪਰ ਅਸੀਂ ਵਿਸ਼ਵਾਸ ਦੇ ਸਫ਼ਰ ਦੇ ਉੱਤੇ ਚੱਲੇ, ਇਹ ਭਰੋਸਾ ਕਰਦੇ ਹੋਏ ਕਿ ਪ੍ਰਭੂ ਸਾਡੀਆਂ ਲੋੜਾਂ ਪੂਰੀਆਂ ਕਰੇਗਾ। ਇੱਕ ਦਿਨ ਸਾਡੇ ਘਰ 'ਚ ਕੋਈ ਖਾਣਾ ਨਹੀਂ ਸੀ, ਅਸੀਂ ਕਿਰਾਇਆ ਦੇਣਾ ਸੀ, ਸਾਡੀ ਗੱਡੀ 'ਚ ਪੈਟਰੋਲ ਵੀ ਨਹੀਂ ਸੀ, ਸਾਨੂੰ ਪਤਾ ਨਹੀਂ ਸੀ ਕੀ ਕਰੀਏ। ਅਸੀਂ ਗੋਡੇ ਟੇਕ ਕੇ ਪ੍ਰਾਰਥਨਾ ਕੀਤੀ, ਪ੍ਰਭੂ, ਤੂੰ ਸਾਨੂੰ ਇਸ ਸੇਵਕਾਈ 'ਚ ਬੁਲਾਇਆ ਏ। ਪ੍ਰਭੂ, ਕੋਈ ਤਰੀਕਾ ਨਹੀਂ ਹੈ ਕਿ ਅਸੀਂ ਉਹ ਕੰਮ ਕਰ ਸਕੀਏ ਜਿਹਦੇ ਲਈ ਤੂੰ ਸਾਨੂੰ ਬੁਲਾਇਆ ਏ, ਜਦ ਤੱਕ ਤੂੰ ਸਾਡੇ ਲਈ ਇੰਤਜ਼ਾਮ ਨਹੀਂ ਕਰਦਾ। ਉਹ ਤੋਂ ਬਾਅਦ 'ਚ ਮੈਂ ਡਾਕਖਾਨੇ ਗਿਆ ਅਤੇ ਉੱਥੇ ਇੱਕ ਔਰਤ ਦਾ ਪੱਤਰ ਸੀ ਜਿਹਨੇ ਕਿਹਾ ਕਿ ਉਹ ਪ੍ਰਾਰਥਨਾ ਕਰ ਰਹੀ ਸੀ ਤੇ ਪ੍ਰਭੂ ਨੇ ਉਹਨੂੰ ਕਿਹਾ ਕਿ ਉਹ ਸਾਨੂੰ ਪੈਸੇ ਭੇਜੇ ਤੇ ਉਹ ਕਾਫੀ ਸੀ ਕਿ ਅਸੀਂ ਉਹਦੇ ਨਾਲ ਪੈਟਰੋਲ ਭਰ ਸਕਦੇ, ਕਿਰਾਇਆ ਦੇ ਪਾਉਂਦੇ, ਕਰਿਆਨੇ ਦਾ ਸਮਾਨ ਖਰੀਦ ਪਾਉਂਦੇ। ਪ੍ਰਭੂ ਵਫਾਦਾਰ ਸੀ ਅਤੇ ਉਸ ਸਮੇਂ ਤੋਂ ਮੈਂ ਪਰਮੇਸ਼ਰ ਦੀ ਵਫਾਦਾਰੀ ਤੇ ਬਹੁਤ ਭਰੋਸਾ ਕਰਦਾ। ਪਰ ਮੈਂ ਇਹ ਵੀ ਸਿੱਖਿਆ ਹੈ ਕਿ ਸਾਨੂੰ ਪਰਮੇਸ਼ਵਰ ਦੀਆਂ ਬਰਕਤਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਪਰਮੇਸ਼ਰ ਦੀ ਵਫਾਦਾਰੀ ਸਾਡੀ ਜ਼ਿੰਮੇਵਾਰੀ ਨੂੰ ਖਤਮ ਨਹੀਂ ਕਰਦੀ ਹੈ। ਮਿੱਤਰੋ, ਅੱਜ ਭਾਵੇਂ ਤੁਸੀਂ ਕਿਸੇ ਵੀ ਸਥਿਤੀ ਦੇ ਵਿੱਚ ਹੋ, ਜਾਣ ਰੱਖੋ ਕਿ ਜਿਹੜੇ ਪਰਮੇਸ਼ਰ ਨੇ ਹਾਰਾਨ ਦੇ ਵਿੱਚ ਯਾਕੂਬ ਲਈ ਇੰਤਜ਼ਾਮ ਕੀਤਾ, ਉਹ ਤੁਹਾਡੇ ਲਈ ਵੀ ਇੰਤਜ਼ਾਮ ਕਰੇਗਾ। ਉਹ ਤੁਹਾਨੂੰ ਵੇਖਦਾ ਹੈ, ਉਹ ਤੁਹਾਡੇ ਦਿਲ ਦੀਆਂ ਚਾਹਤਾਂ ਨੂੰ ਵੇਖਦਾ ਹੈ ਤੇ ਉਹ ਤੁਹਾਡੇ ਸੋਚਣ ਤੇ ਮੰਗਣ ਤੋਂ ਕਿਤੇ ਵੱਧ ਕਰਨ ਦੀ ਤਾਕਤ ਰੱਖਦਾ ਹੈ।
ਯਾਕੂਬ ਦੀ ਤਰ੍ਹਾਂ ਸਾਡੀ ਭੂਮਿਕਾ ਵੀ ਏ। ਸਾਨੂੰ ਪ੍ਰਭੂ ਦੀ ਬੁੱਧ ਭਾਲਣੀ ਚਾਹੀਦੀ, ਜੋ ਪ੍ਰਭੂ ਨੇ ਸਾਨੂੰ ਦਿੱਤਾ ਉਹਨਾਂ ਮਿਹਨਤ ਕਰਨੀ ਚਾਹੀਦੀ, ਤੇ ਜਦੋਂ ਪ੍ਰਭੂ ਕੋਈ ਨਵਾਂ ਕਰਨ ਲਈ ਬੁਲਾਉਂਦਾ ਏ, ਵਿਸ਼ਵਾਸ ਨਾਲ ਕਦਮ ਬਾਹਰ ਕੱਢੋ। ਜਦੋਂ ਤੁਸੀਂ ਆਪਣੀ ਜ਼ਿੰਦਗੀ ਤੇ ਧਿਆਨ ਦਿੰਦੇ ਹੋ, ਪਰਮੇਸ਼ਵਰ ਤੁਹਾਨੂੰ ਕਾਹਦੇ ਤੇ ਭਰੋਸਾ ਕਰਨ ਲਈ ਬੁਲਾ ਰਿਹਾ ਹੈ? ਕਿਹੜੇ ਵਿਸ਼ਵਾਸ ਦੇ ਕਦਮ ਨੇ ਜਿਹੜੇ ਉਹ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਲਓ? ਆਓ ਯਾਕੂਬ ਦੀ ਤਰ੍ਹਾਂ ਬਣੀਏ, ਪਰਮੇਸ਼ਵਰ ਦੇ ਉੱਤੇ ਭਰੋਸਾ ਕਰੀਏ ਤੇ ਆਗਿਆਕਾਰ ਬਣੀਏ। ਤੇ ਇਸ ਪਾਰਟਨਰਸ਼ਿਪ ਦੇ ਵਿੱਚੋਂ ਪਰਮੇਸ਼ਵਰ ਦਾ ਇੰਤਜ਼ਾਮ ਤੇ ਮਨੁੱਖੀ ਜ਼ਿੰਮੇਵਾਰੀ ਚੋਂ ਅਸੀਂ ਪਰਮੇਸ਼ਵਰ ਦੀ ਬਰਕਤ ਦੀ ਭਰਪੂਰੀ ਵੇਖਦੇ ਹਾਂ।